ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੁਧਿਆਣਾ ਦੇ ਵਿੱਚ ਇੱਕ ਅਜਿਹਾ ਗਰੋਹ ਸਰਗਰਮ ਹੋਇਆ ਹੈ ਜਿਹੜਾ ਇੱਕ ਥਾਂ ਤੋਂ ਵਾਹਨ ਚੋਰੀ ਕਰਦਾ ਹੈ, ਦੂਸਰੀ ਜਗ੍ਹਾ ਛੱਡ ਦਿੰਦਾ ਹੈ ਤੇ ਦੂਸਰੀ ਜਗ੍ਹਾ ਤੋਂ ਵਾਹਨ ਚੋਰੀ ਕਰਕੇ ਅੱਗੇ ਛੱਡ ਦਿੰਦਾ। ਜੀ ਹਾਂ, ਅਜਿਹੀਆਂ ਹਰਕਤਾਂ ਤੋਂ ਜਿੱਥੇ ਆਮ ਲੋਕ ਪਰੇਸ਼ਾਨ ਹੋਏ ਨੇ, ਉੱਥੇ ਹੀ ਪੁਲਿਸ ਦੀ ਵੀ ਜਿਹੜੀ ਹੈ ਕਹਿ ਲਈਏ ਕਿ ਪੁਲਿਸ ਵੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੀ ਹੈ। ਇਲਾਕਿਆਂ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਪਰ ਪੁਲਿਸ ਦੇ ਹੱਥ ਕੋਈ ਵੀ ਸਫਲਤਾ ਨਹੀਂ ਲੱਗੀ। ਜਾਣਕਾਰੀ ਦਿੰਦੇ ਹੋਏ ਇਸਲਾਮਗੰਜ ਦੇ ਸੁਦਰਸ਼ਨ ਕੁਮਾਰ ਨੇ ਦੱਸਿਆ ਕਿ ਉਹ ਬੀਤੇ ਦਿਨ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਗਏ ਸਨ। ਜਦੋਂ ਬੈਂਕ ਤੋਂ ਬਾਹਰ ਆਏ ਤਾਂ ਉਹਨਾਂ ਦੀ ਐਕਟਿਵਾ ਗਾਇਬ ਸੀ। ਉਹਨਾਂ ਜਦੋਂ ਇਸ ਮਸਲੇ ਬਾਰੇ ਮੈਨੇਜਰ ਨਾਲ ਗੱਲ ਕੀਤੀ ਤਾਂ ਮੈਨੇਜਰ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਹੈਰਾਨੀਜਨਕ ਖੁਲਾਸਾ ਹੋਇਆ ਕਿ ਐਕਟਿਵਾ ਤੇ ਸਵਾਰ ਇੱਕ ਟੋਪੀ ਪਾਈ ਵਿਅਕਤੀ ਐਕਟਿਵਾ ਦੇ ਉੱਤੇ ਹੱਥ ਸਾਫ਼ ਕਰ ਜਾਂਦਾ ਹੈ, ਪਰ ਜਿਸ ਐਕਟਿਵਾ ਦੇ ਉੱਤੇ ਆਉਂਦਾ ਹੈ ਉਹ ਬੈਂਕ ਦੇ ਬਾਹਰ ਹੀ ਖੜੀ ਕਰ ਜਾਂਦਾ ਹੈ। ਮੌਕੇ ਤੇ ਪਹੁੰਚ ਕੇ ਜਦੋਂ ਪਹਿਲੀ ਐਕਟਿਵਾ ਦੀ ਡਿੱਗੀ ਖੋਲ੍ਹਦੇ ਨੇ ਤੇ ਉਸ ਦੇ ਵਿੱਚ ਇੱਕ ਬੈਂਕ ਦੀ ਕਾਪੀ ਪਈ ਹੁੰਦੀ ਹੈ। ਸੋ ਬੈਂਕ ਦੀ ਕਾਪੀ ਦੇ ਉੱਤੋਂ ਐਡਰੈਸ ਪਤਾ ਕਰਕੇ ਐਕਟਿਵਾ ਦੇ ਅਸਲ ਮਾਲਕ ਨਾਲ ਗੱਲ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਖੁਲਾਸਾ ਕੀਤਾ ਜਾਂਦਾ ਹੈ ਕਿ ਇਹ ਐਕਟਿਵਾ ਮੇਰੀ ਚੋਰੀ ਹੋ ਚੁੱਕੀ ਸੀ। ਸੋ ਅਜਿਹੇ ਜਿਹੜੇ ਕਾਰਨਾਮੇ ਲੁਧਿਆਣਾ ਦੇ ਵਿੱਚ ਹੋ ਰਹੇ ਨੇ, ਇੱਕ ਜਗ੍ਹਾ ਤੋਂ ਵਾਹਨ ਚੋਰੀ ਕਰਕੇ ਦੂਸਰੀ ਜਗ੍ਹਾ ਛੱਡਿਆ ਜਾਂਦਾ ਹੈ, ਦੂਸਰੀ ਜਗ੍ਹਾ ਤੋਂ ਤੀਸਰੀ ਜਗ੍ਹਾ ਛੱਡਿਆ ਜਾਂਦਾ ਹੈ। ਪੁਲਿਸ ਦੇ ਹੱਥ ਵੀ ਕੋਈ ਸਫਲਤਾ ਨਹੀਂ ਲੱਗ ਰਹੀ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਸੋ ਜੇ ਕਿਤੇ ਤੁਹਾਡੇ ਵੀ ਵਹੀਕਲ ਬਾਹਰ ਖੜੇ ਹੁੰਦੇ ਨੇ ਤਾਂ ਖਾਸ ਧਿਆਨ ਰੱਖੋ। ਇਸ ਮਸਲੇ ਦੇ ਉੱਤੇ ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਫਿਲਹਾਲ ਸੀਸੀਟੀਵੀ ਦੀ ਵਰਤੋਂ ਲਈ ਜਾ ਰਹੀ ਹੈ, ਖੰਗਾਲੀਆਂ ਜਾ ਰਹੀਆਂ, ਕੋਈ ਸੁਰਾਗ ਹੱਥ ਨਹੀਂ ਲੱਗਾ, ਪਰ ਜਲਦ ਹੀ ਇਹਨਾਂ ਦੋਸ਼ੀਆਂ ਨੂੰ, ਮੁਲਜ਼ਮਾਂ ਨੂੰ ਫੜਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ, ਜਲਦ ਹੀ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਕੀ ਕਹਿੰਦੇ ਨੇ ਐਸਐਚਓ, ਆਓ ਸੁਣਦੇ ਹਾਂ।
ਮੇਰਾ ਨਾਮ ਸੁਦਰਸ਼ਨ ਕੁਮਾਰ ਹੈ ਜੀ।
ਜੀ, ਕੀ ਹੋਇਆ ਸੀਗਾ? ਇੱਕ ਸੀਸੀਟੀਵੀ ਆਈ ਹੈ ਤੁਹਾਡੀ, ਇੱਕ ਐਕਟਿਵਾ ਚੋਰੀ ਹੋਇਆ, ਕੀ ਹੈ ਪੂਰਾ ਮਾਮਲਾ?
ਮਾਮਲਾ ਇੱਦਾਂ ਜੀ, ਮੈਂ ਸਵੇਰੇ ਬੈਂਕ ਗਿਆ ਸੀ ਪੈਸੇ ਜਮ੍ਹਾਂ ਕਰਾਉਣ।
ਜੀ।
ਸਵੇਰੇ 11 ਕੁ ਵਜੇ ਦਾ ਟਾਈਮ ਸੀਗਾ। ਮੈਂ ਆਪਣਾ ਬੈਂਕ ਦੇ ਬਾਹਰ ਬਿਲਕੁਲ ਗੇਟ ਦੇ ਬਾਹਰ ਹੀ ਐਕਟਿਵਾ ਲਗਾਇਆ ਅਤੇ ਮੈਂ ਅੰਦਰ ਪੈਸੇ ਜਮ੍ਹਾਂ ਕਰਾਉਣ ਗਿਆ।
ਹੂੰ।
11:10 ਤੇ ਮੈਂ ਬਾਹਰ ਆਇਆ ਅਤੇ ਐਕਟਿਵਾ ਨਹੀਂ ਸੀਗਾ।
ਅੱਛਾ ਜੀ।
ਮੈਂ ਫਿਰ ਦੁਬਾਰਾ ਬੈਂਕ ਅੰਦਰ ਗਿਆ। ਮੈਂ ਕਿਹਾ, ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਦੇਖੋ ਸੀਸੀਟੀਵੀ 'ਚ ਖੋਲ੍ਹੋ, ਮੈਨੂੰ ਦੱਸੋ ਵੀ ਮੇਰਾ ਕਿਆ ਸਕੂਟਰ ਬਾਹਰ ਨਹੀਂ ਹੈਗਾ।
ਹੂੰ। ਹੂੰ ਜੀ ਜੀ।
ਅਤੇ ਉਹ ਫਿਰ ਸੀਸੀਟੀਵੀ ਕਢਾਇਆ, ਪਤਾ ਲੱਗਿਆ ਵੀ ਇੱਕ ਕੋਈ ਚੋਰ ਬੰਦਾ ਆਪਣਾ ਕੋਈ ਐਕਟਿਵਾ ਰੱਖ ਗਿਆ ਅਤੇ ਸਾਡਾ ਲੈ ਗਿਆ।
ਹਾਂ। ਅੱਛਾ ਜੀ।
ਅਤੇ ਅਸੀਂ ਫਿਰ ਨਾਲ ਹੀ ਪੁਲਿਸ ਨੂੰ ਕੰਪਲੇਂਟ ਕੀਤੀ।
ਹੂੰ।
10 ਕੁ ਮਿੰਟ ਬਾਅਦ ਆਪਣੇ PCR ਵਾਲੇ ਆਏ।
ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖਾਓ ਅਤੇ ਜਿਹੜਾ ਇਹ ਵਾਲਾ ਐਕਟਿਵਾ ਅਸੀਂ ਜ਼ਬਤ ਕਰ ਲੈਂਦੇ ਹਾਂ। ਮੈਂ ਕਿਹਾ ਜੀ ਕੋਈ ਨਹੀਂ, ਤੁਸੀਂ ਜ਼ਬਤ ਕਰੋ, ਲੈ ਜਾਓ 3 ਨੰਬਰ ਥਾਣੇ।
ਜੀ।
ਮੈਂ ਵੀ ਗਿਆ ਥਾਣੇ, ਥਾਣੇ ਜਾ ਕੇ ਮੈਂ ਕੰਪਲੇਂਟ ਲਿਖਾਈ ਅਤੇ ਉਹ ਕਹਿੰਦੇ ਜੀ ਦੇਖੋ ਗੱਲ ਹੈ ਵੀ ਅਸੀਂ ਟਰਾਈ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਜੇ ਹੋ ਸਕੇ ਤਾਂ, ਕਿਉਂਕਿ ਦੇਖੋ ਸਾਡੇ ਕੋਲ ਫੋਰਸ ਘੱਟ ਹੈ, ਵੀ ਬਾਕੀ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਇਹ ਜੇ ਜਿੰਨੀ ਜਲਦੀ ਲੱਭ ਜਾਵੇ।
ਹੂੰ।
ਫਿਰ ਇਹ ਕੱਲ੍ਹ 12, 12:30 ਵਜੇ ਦੀ ਗੱਲ ਹੈ ਜੀ।
ਇਹ ਕਦੋਂ ਦੀ ਗੱਲ ਹੈ ਜੀ ਇਹ? ਅੱਛਾ ਜੀ।
ਤੇ ਕਿਹੜਾ ਥਾਣਾ ਪੈਂਦਾ ਜੀ?
ਇਹ 3 ਨੰਬਰ ਥਾਣਾ ਪੈਂਦਾ ਜੀ।
ਅੱਛਾ ਜੀ, ਤੇ ਹੁਣ ਤੱਕ ਕੋਈ ਕਿਸੇ ਦੇ ਆਈਓ ਦਾ ਤੁਹਾਨੂੰ ਫੋਨ ਆਇਆ ਕਿ ਐਕਟਿਵਾ ਮਿਲ ਗਿਆ ਜਾਂ ਕੁਛ?
ਨਹੀਂ, ਹਜੇ ਕੋਈ ਨਹੀਂ ਆਇਆ ਜੀ, ਕੋਈ ਵੀ ਮੈਸੇਜ ਨਹੀਂ ਹੈ, ਕੋਈ ਕੁਛ ਨਹੀਂ ਹੈ, ਹਜੇ ਤਾਂ ਸਿਰਫ ਕੰਪਲੇਂਟ ਹੀ ਲਿਖੀ ਉਹਨੇ ਇਕੱਲੀ ਬਸ।
ਅੱਛਾ ਜੀ, ਜਿਹੜਾ ਐਕਟਿਵਾ ਛੱਡ ਗਿਆ ਉਹ ਕਿੱਦਾਂ ਪਤਾ ਲੱਗਿਆ ਕਿ ਉਹ ਚੋਰੀ ਦਾ?
ਉਹ ਅਸੀਂ ਜਿਹੜੇ ਬੰਦੇ ਜਿਹੜਾ ਐਕਟਿਵਾ ਛੱਡ ਗਿਆ ਸੀ, ਉਹਦਾ ਵੀ ਡਿੱਕੀ ਖੁੱਲ੍ਹੀ ਸੀ, ਅਸੀਂ ਉਹ ਡਿੱਕੀ 'ਚੋਂ ਪੇਪਰ ਕੱਢੇ।
ਜੀ।
ਅਸੀਂ ਉਹਨਾਂ ਨੂੰ ਉਹਨਾਂ ਦਾ ਐਕਸਿਸ ਬੈਂਕ ਦਾ ਕੋਈ ਖਾਤਾ ਸੀਗਾ, ਉੱਥੋਂ ਸਾਨੂੰ ਨੰਬਰ ਮਿਲਿਆ।
ਜੀ।
ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਵੀ ਇਹ ਐਕਟਿਵਾ ਤਾਂ ਸਾਡਾ ਹੈਗਾ, ਵੀ ਰਾਤ ਸਾਡੀ ਚੋਰੀ ਹੋਇਆ ਉੱਥੋਂ DMC ਦੇ ਬਾਹਰੋਂ।
ਹੂੰ। ਅੱਛਾ ਜੀ।
ਅਸੀਂ ਕਿਹਾ ਵੀ ਚਲੋ ਤੁਸੀਂ ਤੁਹਾਡਾ ਐਕਟਿਵਾ ਤੁਹਾਡੇ ਕੋਲ ਹੈਗਾ, ਇੱਥੇ ਐਕਸੀ ਜਮ੍ਹਾਂ ਕਰਾ ਤਾ, ਤੁਸੀਂ ਲੈ ਜਾਓ।
ਹੂੰ।
ਅਤੇ ਉਹ ਫਿਰ ਸ਼ਾਮੀ ਆਏ, ਸਾਨੂੰ ਮਿਲੇ। ਅਸੀਂ ਸ਼ਾਮੀ ਫਿਰ ਸਾਨੂੰ ਪੁਲਿਸ ਨੇ ਬੁਲਾਇਆ ਵੀ ਇੱਦਾਂ ਵੀ ਆਏ ਬੰਦੇ।
ਹੂੰ।
ਉਹ ਕਹਿੰਦਾ ਵੀ ਜਿਸ ਬੰਦੇ ਨੇ ਸਾਡਾ ਐਕਟਿਵਾ ਦਿੱਤੇ ਚੱਕਿਆ, ਉਹ ਕੋਈ ਹੋਰ ਐਕਟਿਵਾ ਛੱਡ ਗਿਆ ਸੀ।
ਹੂੰ।
ਅਸੀਂ ਉਹਨਾਂ ਨੂੰ ਕਾਲ ਕਰਕੇ 2-3 ਦਿਨ 'ਚ ਇਹ ਚੀਜ਼ਾਂ ਸਾਰੀਆਂ ਹੋਈਆਂ 2-3 ਦਿਨ 'ਚ, ਜਿਹਦੇ ਕਰਕੇ ਇਹ ਕੁਛ ਚੱਲ ਰਿਹਾ, ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ। ਤੇ ਦਿਨ ਦਿਹਾੜੇ ਇੱਦਾਂ ਚੋਰੀ ਹੋਣੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਹੈ ਪੁਲਿਸ।
ਦੇਖੋ, ਗੱਲ ਹੈ ਵੀ ਸਵਾਲਾਂ ਦੇ ਘੇਰੇ 'ਚ ਹੈ ਨਹੀਂ ਹੈ, ਸਾਨੂੰ ਨਹੀਂ ਪਤਾ, ਮਗਰ ਇਸ ਗੱਲ ਦਾ ਜ਼ਰੂਰ ਹੈ ਵੀ ਬੈਂਕ ਦੇ ਬਾਹਰ ਅੱਜ ਜੇ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਨਾ।
ਹੂੰ। ਜੀ।
ਕੱਲ੍ਹ ਨੂੰ ਉਹਦੇ 'ਚ ਜੇ ਪੇਮੈਂਟ ਪਈ ਹੁੰਦੀ, ਪੇਮੈਂਟ ਲੈ ਜਾਂਦੇ, ਜਾਂ ਕੋਈ ਹੋਰ ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਹੈ, ਜਿਸ ਕਰਕੇ ਇਸ ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ 'ਚ ਜਾ ਰਹੀ ਹੈ ਅਤੇ ਪੁਲਿਸ ਨੂੰ ਚਾਹੀਦਾ ਵੀ ਕਮ ਸੇ ਕਮ ਇਹ ਚੀਜ਼ਾਂ 'ਤੇ ਧਿਆਨ ਰੱਖਣ।
ਹੂੰ।
ਕਿਉਂਕਿ ਵਪਾਰੀ ਇੱਧਰੋਂ ਕਾਫੀ ਲੰਘਦੇ, ਲੱਗਦਾ ਕਿ ਅਗਰ ਕੋਈ ਪੇਮੈਂਟ ਲੈ ਕੇ ਲੰਘਦਾ ਹੁੰਦਾ ਜਾਂ ਬੈਂਕ 'ਚੋਂ ਕਢਾ ਕੇ ਲੰਘਦਾ ਹੁੰਦਾ।
ਆਲਮੋਸਟ ਦੇਖੋ, ਆਪਾਂ ਪੇਪਰ ਪੇਮੈਂਟ ਜਮ੍ਹਾਂ ਕਰਾਉਂਦੇ ਹਾਂ, ਆਮ ਬੰਦੇ ਦੀ ਡਿੱਕੀ ਪੇਮੈਂਟ ਹੁੰਦੀ ਹੈ, ਜਾਂ ਬੰਦਾ ਲੈ ਕੇ ਆਇਆ ਹੁੰਦਾ ਜਾਂ ਬੰਦੇ ਨੇ ਜਮ੍ਹਾਂ ਕਰਾਉਣੀ ਹੁੰਦੀ ਹੈ। ਹੁਣ ਕਿਸੇ ਨੂੰ ਕੀ ਪਤਾ ਹੁੰਦਾ ਵੀ ਬਾਹਰੋਂ ਬੈਂਕ ਦੇ ਬਾਹਰੋਂ ਇਹ ਚੀਜ਼ ਹੋ ਸਕਦੀ ਹੈ, ਔਰ ਭਰਿਆ ਬਾਜ਼ਾਰ ਸਵੇਰੇ 11 ਵਜੇ ਦਾ ਟਾਈਮ।
ਹੂੰ। ਤੇ ਜਿਹੜਾ ਤੁਸੀਂ ਦੱਸਿਆ ਕਿ ਚੋਰ ਕਿਸੇ ਹੋਰ ਦਾ ਚੋਰੀ ਕਰਕੇ ਲਿਆ, ਇਹ ਕਿੰਨੇ ਕੁ ਇੱਦਾਂ ਬਾਈਕ ਐਕਟਿਵਾ ਚੋਰੀ ਕੀਤੀ ਜਾਂ ਬਾਈਕ ਚੋਰੀ ਕਰਦਾ ਸੀ?
ਨਹੀਂ, ਐਕਟਿਵਾ ਹੈ ਜੀ।
ਅੱਛਾ ਜੀ।
ਜਿਹੜਾ ਸਾਨੂੰ ਮਿਲਿਆ ਉਹ ਵੀ ਐਕਟਿਵਾ ਸੀ, ਜਿਹੜਾ ਪਿੱਛੇ ਚੋਰੀ ਕੀਤਾ ਉਹਨੇ ਉਹ ਵੀ ਐਕਟਿਵਾ ਸੀ।
ਜੀ, ਲੱਗਦਾ ਕਿ ਤੁਹਾਡਾ ਐਕਟਿਵਾ ਮਿਲ ਜੂਗਾ ਹੁਣ?
ਦੇਖੋ, ਪੁਲਿਸ ਨੇ ਕਹਿੰਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਦੇਖੋ, ਹੁਣ ਕੋਈ ਸਾਡੇ ਕੋਲ ਕੰਪਲੇਂਟ ਆਏਗੀ ਤਾਂ ਹੀ ਅਸੀਂ ਦੱਸ ਸਕਾਂਗੇ, ਉੱਦਾਂ ਕਿਵੇਂ ਦੱਸ ਸਕਾਂਗੇ? ਮਗਰ ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ, ਜੇ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਵੱਡੀ ਵਾਰਦਾਤ ਹੋ ਜਾਏਗੀ, ਅਤੇ ਜੇ ਬੈਂਕ ਦੇ ਬਾਹਰ ਹੋ ਰਹੀ ਹੈ, ਇਹਦਾ ਮਤਲਬ ਬੈਂਕ 'ਚ ਵੀ ਸੇਫ ਨਹੀਂ ਹੈ ਬੰਦਾ।
ਹੂੰ। ਜੀ, ਤੇ ਇਹ ਆਪਣਾ ਦਿਨ ਦਿਹਾੜੇ ਹੋਇਆ ਜੀ ਇਹ?
ਦਿਨ ਦਿਹਾੜੇ ਸਵੇਰੇ 11:10 ਤੇ ਇਹ ਚੋਰੀ ਹੋਇਆ ਜੀ। ਮੇਰੇ ਕੋਲ ਬਕਾਇਦਾ ਫੁਟੇਜ ਹੈਗੀ ਉਸ ਚੀਜ਼ ਦੀ।
ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ।